ਜੇ ਦੀਵਾ ਯਾਨੀ ਕਿ ਸਾਡੇ ਅੰਦਰ ਆਤਮਾ ਦੇ ਪ੍ਰਕਾਸ਼ ਹੀ ਨਾ ਰਿਹਾ, ਨਿਰਗੁਣ ਜੋਤ ਅਕਾਲ ਪੁਰਖ, ਜਿਸ ਦੀ ਹਮੇਸ਼ਾ ਸੱਚਖੰਡ ਦੇ ਵਿੱਚ ਜੋਤ ਲਟ ਲਟ ਜਗਦੀ ਹੈ, ਜਿਸ ਤੋਂ ਸਾਰੀ ਦੁਨੀਆ ਉਪਜਦੀ ਹੈ। ਹਰ ਇਨਸਾਨ ਦੇ, ਹਰ ਰੂਹ ਦੇ ਅੰਦਰ ਉਸ ਦਾ ਪ੍ਰਕਾਸ਼ ਹੈ। ਪਰ ਰੀਅਲਾਈਜ਼ ਕਿਰਪਾ ਮੰਗ ਕੇ ਲੈਣੀ ਚਾਹੀਦੀ ਹੈ ਕਿ ਉਹ ਸਾਡੇ ਤੇ ਕਿਰਪਾ ਰੱਖੇ। ਜੇ ਦੀਵਾ ਸਭ ਦਾ ਬੁਝ ਜਾਂਦਾ, ਫਿਰ ਆਕੜ ਕਾਹਦੀ? ਹੋ ਜੇ ਦੀਵਾ ਸਭ ਦਾ ਬੁਝ ਜਾਂਦਾ, ਫਿਰ ਆਕੜ ਕਾਹਦੀ? ਫਿਰ ਅੰਤ ਸਮੇਂ ਕੰਮ ਆਉਂਦਾ ਸੱਚਖੰਡ ਦਾ ਹੀ ਵਾਸੀ। ਫਿਰ ਅੰਤ ਸਮੇਂ ਕੰਮ ਆਉਂਦਾ ਸੱਚਖੰਡ ਦਾ ਹੀ ਵਾਸੀ। ਮਾਣ ਹੰਕਾਰ ਵਿਕਾਰ ਸਭ ਦੇ ਰੁੜ੍ਹਦੇ ਵੇਖੇ, ATM card ਜਾਇਦਾਦਾਂ ਆਪਣੇ ਹੀ ਖੋਹੰਦੇ ਵੇਖੇ। ਪਛਤਾਵਾ ਕੰਮ ਨਾ ਆਵੇ, ਅੰਤ ਹੋ ਗਈ ਬਰਬਾਦੀ। ਜੇ ਦੀਵਾ ਸਭ ਦਾ ਬੁਝ ਜਾਂਦਾ, ਫਿਰ ਆਕੜ ਕਾਹਦੀ? ਫਿਰ ਅੰਤ ਸਮੇਂ ਕੰਮ ਆਉਂਦਾ ਸੱਚਖੰਡ ਦਾ ਹੀ ਵਾਸੀ। ਕੱਪੜੇ ਪਾ ਕੇ ਬਾਹਰੋਂ ਦਿਸਦਾ ਬੰਦਾ ਧਰਮੀ, ਕਿੱਦਾਂ ਮੰਨੀਏ ਹਿਰਦੇ ਵਿੱਚ ਇਹਦੇ ਹੈ ਨਰਮੀ? ਭਈ ਕਿੱਦਾਂ ਮੰਨੀਏ ਹਿਰਦੇ ਵਿੱਚ ਜੇ ਰਹੀ ਨਾ ਨਰਮੀ? ਚਿਹਰੇ ਦਿਸਣ ਉਦਾਸੀ, ਗਮੀ ਖੁਸ਼ੀ ਅੰਦਰੋਂ ਭਾਗੀ। ਜੇ ਦੀਵਾ ਸਭ ਦਾ ਬੁਝ ਜਾਂਦਾ, ਫਿਰ ਆਕੜ ਕਾਹਦੀ? ਫਿਰ ਅੰਤ ਸਮੇਂ ਕੰਮ ਆਉਂਦਾ ਸੱਚਖੰਡ ਦਾ ਹੀ ਵਾਸੀ। ਉਹ ਕਿੰਨੀ ਕਰੇ ਕਮਾਈ, ਅੰਤ ਮੰਜਾ ਨੁੱਕਰੇ ਢਹਿੰਦਾ। ਮੇਜ਼ ਤੇ ਜੱਗ ਗਲਾਸ ਰੱਖ ਨਾ ਉਸ ਨੂੰ ਵੇਂਹਦਾ। ਜਦ ਸਾਰੇ ਛੱਡ ਜਾਂਦੇ ਸਾਥ, ਕਹੇ ਰੱਬ ਤੂੰ ਹੀ ਵਾਲੀ। ਜੇ ਦੀਵਾ ਸਭ ਦਾ ਬੁਝ ਜਾਂਦਾ, ਫਿਰ ਆਕੜ ਕਾਹਦੀ? ਫਿਰ ਅੰਤ ਸਮੇਂ ਕੰਮ ਆਉਂਦਾ ਸੱਚਖੰਡ ਦਾ ਹੀ ਵਾਸੀ। ਜੇ ਭਗਤ ਜੰਮੇ ਨਾ ਭਗਤਾਂ ਘਰ, ਫਿਰ ਜੀਣਾ ਕਾਹਦਾ? ਜੇ ਮਾਇਆ ਮਗਰ ਪੁੱਤ ਢਾਹ ਛੱਡੇ ਰੱਬ ਨਾ ਅਰਾਧਾ। ਜੇ ਮਾਇਆ ਮਗਰ ਪੁੱਤ ਲਾ ਛੱਡੇ ਰੱਬ ਨਾ ਅਰਾਧਾ। ਹੁਣ ਗੋਬਿੰਦ ਸ਼ਬਦ ਅਕਾਲ ਪੁਰਖ ਦੀ ਹੋਣੀ ਖੇਲ ਪਈ ਡਾਢੀ।
ਹੁਣ ਗੋਬਿੰਦ ਸ਼ਬਦ ਅਕਾਲ ਪੁਰਖ ਦੀ ਹੋਣੀ ਖੇਲ ਹੈ ਡਾਢੀ। ਜੇ ਦੀਵਾ ਸਭ ਦਾ ਬੁਝ ਜਾਂਦਾ, ਰਹੀ ਆਕੜ ਕਾਹਦੀ? ਜੇ ਦੀਵਾ ਸਭ ਦਾ ਬੁਝ ਜਾਂਦਾ, ਰਹੀ ਆਕੜ ਕਾਹਦੀ? ਫਿਰ ਅੰਤ ਸਮੇਂ ਕੰਮ ਆਉਂਦਾ ਸੱਚਖੰਡ ਵਾਲਾ ਵਾਸੀ। ਜੇ ਦੀਵਾ ਸਭ ਦਾ ਬੁਝ ਜਾਂਦਾ, ਫਿਰ ਆਕੜ ਕਾਹਦੀ?